faridkot 'ਚ ਅੱਜ ਈ ਰਿਕਸ਼ਾ ਵੱਜਾ ਬੱਸ 'ਚ। ਈ ਰਿਕਸ਼ਾ ਚਾਲਕ ਹੋਇਆ ਜ਼ਖਮੀ, ਰਿਕਸ਼ਾ ਵੀ ਹੋਇਆ ਚਕਨਾਚੂਰ, ਬੱਸ ਦਾ ਟੁੱਟਾ ਫਰੰਟ ਸ਼ੀਸ਼ਾ। faridkot 'ਚ ਅੱਜ ਉਸ ਸਮੇਂ ਵੱਡਾ ਹਾਦਸਾ ਹੋਣ ਤੋਂ ਬਚਾ ਰਿਹਾ ਜਦੋਂ ਈ ਰਿਕਸ਼ਾ ਮਿੰਨੀ ਬੱਸ 'ਚ ਜਾ ਵੱਜਾ। ਜਿੱਥੇ ਮਿੰਨੀ ਬੱਸ ਦਾ ਫਰੰਟ ਸ਼ੀਸ਼ਾ ਟੁੱਟ ਗਿਆ, ਉੱਥੇ ਹੀ ਬਿਜਲੀ ਵਾਲਾ ਈ ਰਿਕਸ਼ਾ ਵੀ ਚਕਨਾਚੂਰ ਹੋ ਗਿਆ ਤੇ ਚਾਲਕ ਵੀ ਜ਼ਖਮੀ ਹੋ ਗਿਆ। ਪ੍ਰਤੱਖਦਰਸ਼ੀਆਂ ਦੇ ਦੱਸਣ ਅਨੁਸਾਰ ਈ ਰਿਕਸ਼ਾ ਚਾਲਕ ਗਲਤ ਸਾਈਡ ਤੋਂ ਆ ਰਿਹਾ ਸੀ ਕਿ ਅਚਾਨਕ faridkot ਤੋਂ ਪਿੰਡਾਂ ਨੂੰ ਜਾ ਰਹੀ ਮਿੰਨੀ ਬੱਸ ਦੀ ਚਪੇਟ 'ਚ ਆ ਗਿਆ। ਮੌਕੇ ਤੇ ਪਹੁੰਚੇ ਟ੍ਰੈਫਿਕ ਪੁਲਿਸ ਦੇ ਜ਼ਿਲ੍ਹਾ ਇੰਚਾਰਜ ਵਕੀਲ ਸਿੰਘ ਨੇ ਲੋਕਾਂ ਦੀ ਮਦਦ ਨਾਲ ਈ ਰਿਕਸ਼ਾ ਚਾਲਕ ਨੂੰ ਮੈਡੀਕਲ ਹਸਪਤਾਲ ਭੇਜਿਆ ਗਿਆ ਅਤੇ ਵਹੀਕਲਾਂ ਨੂੰ ਸਾਈਡ ਤੇ ਕਰਵਾ ਕੇ ਰਸਤੇ ਨੂੰ ਚਾਲੂ ਕਰਵਾਇਆ। ਇਸ ਮੌਕੇ ਮਿੰਨੀ ਬੱਸ ਚਾਲਕ ਦੇ ਪ੍ਰਧਾਨ ਦੀਪ ਮਾਹਲਾ ਤੇ ਡਰਾਈਵਰ ਕੁਲਤਾਰ ਕੰਬੋਜ ਨੇ ਈ ਰਿਕਸ਼ਾ ਵਾਲਿਆਂ ਤੇ ਸਵਾਲ ਉਠਾਉਂਦਿਆਂ ਕਿਹਾ ਕਿ ਇਹਨਾਂ ਕੋਲ ਕੋਈ ਲਾਇਸੈਂਸ ਅਤੇ ਕਾਗਜ਼ ਪੱਤਰ ਨਹੀਂ ਹੁੰਦਾ ਅਤੇ ਨਾ ਹੀ ਇਹਨਾਂ ਨੂੰ ਡਰਾਈਵਿੰਗ ਦੀ ਕੋਈ ਟ੍ਰੇਨਿੰਗ ਲਈ ਹੁੰਦੀ ਹੈ, ਜਿਸ ਕਰਕੇ ਆਏ ਦਿਨ ਇਹ ਹਾਦਸਿਆਂ ਨੂੰ ਸੱਦਾ ਦੇ ਰਹੇ ਹਨ। ਉਹਨਾਂ ਕਿਹਾ ਕਿ ਹਾਲੇ ਤਾਂ ਬਚਾਅ ਰਿਹਾ ਕਿ ਈ ਰਿਕਸ਼ਾ 'ਚ ਕੋਈ ਸਵਾਰੀ ਨਹੀਂ ਸੀ, ਨਹੀਂ ਤਾਂ ਹੋਰ ਵੀ ਵੱਡਾ ਹਾਦਸਾ ਹੋ ਜਾਣਾ ਸੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਵਕੀਲ ਸਿੰਘ ਤੇ ਬੱਸ ਚਾਲਕ ਕੁਲਤਾਰ ਕੰਬੋਜ ਤੋਂ ਇਲਾਵਾ ਮਿੰਨੀ ਬੱਸ ਆਪਰੇਟਰ ਦੇ ਪ੍ਰਧਾਨ ਦੀਪ ਮਾਹਲਾ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਇਹ ਜੀ ਆਟੋ ਵਾਲਾ ਸੀਗਾ, ਲੋਕ ਦੱਸ ਰਹੇ ਆਂਢ ਗੁਆਂਢ ਵਾਲੇ, ਦੁਕਾਨਾਂ ਵਾਲੇ ਕਹਿੰਦੇ ਵੀ ਇਹ ਸੁੱਤਾ ਹੋਇਆ ਰੌਂਗ ਸਾਈਡ ਚਲਾ ਰਿਹਾ ਸੀਗਾ। ਇੱਕ ਬੱਸ ਸੀਗੀ, ਮਿੰਨੀ ਬੱਸ, ਉਹਦੇ ਵਿੱਚ ਵੱਜਿਆ ਜੀ। ਵਿੱਚ ਵੱਜਣ ਕਰਕੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਐਕਸੀਡੈਂਟ ਦੌਰਾਨ ਇਹ ਲੱਗਦਾ ਇਹਦੀ ਲੱਤ ਫ੍ਰੈਕਚਰ ਹੈ ਔਰ ਅਸੀਂ ਆਟੋ ਦੇ ਵਿੱਚ ਪਾ ਕੇ ਮੈਡੀਕਲ ਕਾਲਜ ਭੇਜਿਆ ਜੀ। ਇਹਦੀ ਆਟੋ ਦਾ ਜ਼ਿਆਦਾ ਨੁਕਸਾਨ ਹੈ, ਬੱਸ ਦਾ ਤਾਂ ਘਾਟਾ ਮਾੜਾ ਮੋਟਾ। ਮੰਨ ਲਓ ਦੁਕਾਨਾਂ ਵਾਲਿਆਂ ਦੇ ਦੱਸਣ ਮੁਤਾਬਕ ਰੌਂਗ ਸਾਈਡ ਵਾਲਾ ਸੀ ਆਟੋ ਵਾਲਾ। ਮੈਡੀਕਲ ਕਾਲਜ ਇੱਕ ਵਾਰੀ ਤਾਂ ਇਹਨੂੰ ਇਲਾਜ ਵਾਸਤੇ ਦਾਖਲ ਕਰਾ ਰਹੇ ਹਾਂ ਜੀ। ਉਸ ਤੋਂ ਬਾਅਦ ਜਦੋਂ ਇਹਦਾ ਰੁਕਾ ਕੱਟਿਆ ਗਿਆ, ਥਾਣੇ ਆਊਗਾ ਤੇ ਜੇ ਇਹਦੀ ਬਣਦੀ ਕਾਰਵਾਈ ਅਮਲ ਵਿੱਚ ਲਿਆਊਗਾ ਆਈਓ। ਸਭ ਤੋਂ ਪਹਿਲਾਂ ਤਾਂ ਬੰਦੇ ਦੀ ਜਾਨ ਬਚਾਉਣੀ ਜ਼ਰੂਰੀ ਹੈ, ਬਾਕੀ ਗੱਲਾਂ ਸਾਰੀਆਂ ਬਾਅਦ ਚ ਆ। ਜਿਵੇਂ ਹੁਣ ਅਸੀਂ ਚੱਕ ਕੇ ਪਾਉਣਾ ਸੀ, ਪਰ ਲੋਕ ਉਹ ਨਾਲ ਲੱਗਣ ਵਾਸਤੇ ਨਹੀਂ ਤਿਆਰ ਸੀਗੇ, ਕਿਉਂਕਿ ਉਹਨੂੰ ਜੇ ਮੈਂ ਆਪਣੀ ਐਂਬੂਲੈਂਸ ਤੇ ਟਾਈਮ ਲੱਗਦਾ ਆਉਣ ਤੇ ਜ਼ਰੂਰੀ ਨਹੀਂ ਅਸੀਂ ਐਂਬੂਲੈਂਸ ਦੀ ਵੇਟ ਕਰਨੀ ਹੈ। ਜਿਹੜਾ ਵੀ ਸਾਡੇ ਕੋਲੇ ਵਹੀਕਲ ਅਵੇਲੇਬਲ ਆ, ਅਸੀਂ ਉਹਦੇ ਨੇੜੇ ਦੇ ਹਸਪਤਾਲ ਉਹਨੂੰ ਪਹੁੰਚਦਾ ਕਰੀਏ। ਇਹੀ ਮੇਰੀ ਅਪੀਲ ਆ ਵੀ ਸਾਥ ਦੇਣ ਲੋਕ ਤੇ ਇਹ ਨਾ ਸਮਝਣ ਵੀ ਕਿਸੇ ਦੇ ਸੱਟ ਲੱਗੀ, ਉਹ ਕਿਸੇ ਦੇ ਵੀ, ਸਾਡੇ ਚੋਂ ਵੀ ਕਿਸੇ ਦੇ ਲੱਗ ਸਕਦੀ ਹੈ। ਅਸੀਂ ਜਿੰਨੇ ਵੀ ਈ ਰਿਕਸ਼ਾ ਵਾਲਿਆਂ ਦੇ ਇਕੱਠੇ ਪ੍ਰਧਾਨ ਹੈ, ਇਹਨਾਂ ਨੂੰ ਇਕੱਠੇ ਕਰਕੇ ਇਹਨੂੰ ਟਾਈਮ ਟਾਈਮ ਤੇ ਮੰਨ ਲਓ ਅਸੀਂ ਅਵੇਅਰ ਕਰ ਰਹੇ ਹਾਂ ਜੀ। ਪਰੰਤੂ ਇਹ ਇੱਕ ਤਾਂ ਇਹ ਜ਼ਿਆਦਾਤਰ ਜਿਹੜੇ ਈ ਰਿਕਸ਼ੇ ਵਾਲੇ ਆ, ਗਰੀਬ ਬੰਦੇ, ਦਿਹਾੜੀਦਾਰ ਆ, ਪੜ੍ਹੇ ਲਿਖੇ ਨਹੀਂ ਗੇ, ਇਸ ਕਰਕੇ ਇਹ ਕਾਨੂੰਨ ਦੀ ਉਲੰਘਣਾ ਕਰਦੇ ਆ ਤੇ ਨਾ ਹੀ ਇਹਨਾਂ ਕੋਲੇ ਕੋਈ ਜ਼ਿਆਦਾ ਲਾਇਸੈਂਸ ਆ। ਜੇ ਅਸੀਂ ਇਹਨਾਂ ਦਾ ਚਲਾਨ ਕੱਟਦੇ ਆ ਤੇ ਫਿਰ ਲੋਕ ਕਹਿੰਦੇ ਵੀ ਇਹਨਾਂ ਦਾ ਜੀ ਗਰੀਬਾਂ ਨੂੰ ਰੋਟੀ ਨਹੀਂ ਖਾਣ ਦਿੰਦੀ ਪੁਲਿਸ। ਪਰ ਸਾਨੂੰ ਇਹਨਾਂ ਨੂੰ ਅਸੀਂ ਤਾਂ ਅਵੇਅਰ ਹੀ ਕਰ ਸਕਦੇ ਹਾਂ ਜੀ ਤੇ ਵੱਧ ਤੋਂ ਵੱਧ ਕਰ ਰਹੇ ਹਾਂ ਜੀ।
ਮੇਰਾ ਨਾਮ ਵੀਰ ਜੀ ਦੀਪਕ ਕੁਮਾਰ ਦੀਪਾ ਮਾਹਲਾ, faridkot ਤੋਂ ਮੈਂ ਬੱਸ ਆਪਰੇਟਰ ਵੀ ਹਾਂ ਤੇ ਪ੍ਰੈਜ਼ੀਡੈਂਟ ਵੀ ਹਾਂ ਡਿਸਟ੍ਰਿਕਟ ਦਾ।
ਬੇਨਤੀ ਹੈ ਜੀ ਸਾਡੀ, ਜਿਹੜਾ ਅੱਜ ਨੁਕਸਾਨ ਹੋਇਆ, ਚਲੋ ਐਕਸੀਡੈਂਟ ਕਿਸੇ ਦੇ ਵੀ ਮੰਨ ਲਓ ਨਾ ਕੋਈ ਜਾਣ ਪਛਾਣ ਤੇ ਨਾ ਕੋਈ ਦੁਸ਼ਮਣੀ ਨਾ ਹੁੰਦਾ, ਜੋ ਵੀ ਹੋਈ ਆ ਬਹੁਤ ਦੁਖਦਾਈ ਘਟਨਾ ਹੈ। ਪਰ ਸਾਡੀ ਇੱਕ ਬੇਨਤੀ ਹੈ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਘੱਟੋ ਘੱਟ ਇਹਨਾਂ ਲੋਕਾਂ ਨੂੰ ਜਿਹੜੇ ਵਹੀਕਲ ਲੈ ਕੇ ਲੋਕਾਂ ਦੀਆਂ ਜ਼ਿੰਦਗੀਆਂ ਖਤਰੇ 'ਚ ਪਾ ਰਹੇ ਆ ਨਾ, ਇਹਨਾਂ ਲੋਕਾਂ ਤੇ ਨਕੇਲ ਕੱਸੀ ਜਾਵੇ। ਕਿਉਂਕਿ ਜਿਹੜੇ ਵੀ ਬੰਦੇ ਦਾ ਇਹ ਐਕਸੀਡੈਂਟ ਹੋਇਆ, ਤੁਸੀਂ ਜਾ ਕੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਇਹਦੇ ਕੋਈ ਜੋ ਵੀ ਹੈ ਜਾਂਚ ਕਰਾਈ ਜਾਵੇ। ਫੁੱਲੀ ਨਸ਼ੇ ਨਾਲ ਲੋਡਡ ਹੈ, ਉਹਨੂੰ ਕੋਈ ਪਤਾ ਨਹੀਂ ਸੀ ਮੇਰੇ ਨਾਲ ਕੀ ਹੋ ਗਿਆ। ਇਵਨ ਕਿ ਉਹਦੀ ਲੱਤ ਤੱਕ ਮੇਰੇ ਹਿਸਾਬ ਨਾਲ ਫ੍ਰੈਕਚਰ ਹੋਈ ਆ। ਉਸ ਤੋਂ ਬਾਅਦ ਵੀ ਉਹ ਬੰਦੇ ਨੂੰ ਅਹਿਸਾਸ ਨਹੀਂ ਮੇਰਾ ਐਕਸੀਡੈਂਟ ਹੋ ਗਿਆ ਜਾਂ ਮੈਂ ਕਾਹੇ 'ਚ ਵੱਜ ਗਿਆ, ਕੁਝ ਨਹੀਂ ਪਤਾ ਲੱਗ ਰਿਹਾ। ਠੀਕ ਹੈ ਜੀ, ਸਾਡੀ ਇਹੀ ਬੇਨਤੀ ਹੈ ਹੱਥ ਬੰਨ੍ਹ ਕੇ ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਿ ਜਿਹੜੇ ਵੀ ਲੋਕਾਂ ਨੂੰ ਇਹ ਲਾਇਸੈਂਸ ਦਿੱਤੇ ਜਾਂਦੇ ਆ ਜਾਂ ਇਹਨਾਂ ਨੂੰ ਆਟੋ ਦਿੱਤੇ ਜਾਂਦੇ ਆ ਜਾਂ ਇਹਨਾਂ ਨੂੰ ਕੋਈ ਵੀ ਬੱਸ ਵੀ ਦਿੱਤੀ ਜਾਂਦੀ, ਮੈਂ ਨਹੀਂ ਕਹਿੰਦਾ ਬੱਸਾਂ ਵਾਲੇ, ਹੋ ਸਕਦਾ ਕੋਈ ਸਾਡਾ ਬੰਦਾ ਵੀ ਗਲਤ ਹੋਵੇ, ਘੱਟੋ ਘੱਟ ਲੋਕਾਂ ਦੀਆਂ ਜ਼ਿੰਦਗੀਆਂ ਇਹਨਾਂ ਦੇ ਵਿੱਚ ਕੀਮਤੀ ਜਾਨਾਂ ਜਿਹੜੀਆਂ ਲੈ ਕੇ ਤੁਰਦੇ ਆ ਨਾ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਕੋਈ ਇੱਦਾਂ ਦੀ ਅਣਸੁਖਾਵੀ ਘਟਨਾ ਨਾ ਵਾਪਰੇ।
ਸਰ, ਅਸੀਂ faridkot ਤੋਂ ਮੁਮਾਰਾ ਪਿੰਡ ਜਾ ਰਹੇ ਸੀਗੇ ਤੇ ਆਰਾ ਮਾਰਕੀਟ ਦੇ ਕੋਲ ਪਹੁੰਚਿਆ ਤੇ ਅੱਗੋਂ ਆਟੋ ਆ ਰਿਹਾ ਸੀਗਾ। ਆਟੋ ਦੇ ਬਿਲਕੁਲ ਰੌਂਗ ਸਾਈਡ ਤੇ ਆ ਰਿਹਾ ਸੀਗਾ ਜੀ ਤੇ ਰੌਂਗ ਸਾਈਡ ਤੇ ਆ ਰਿਹਾ ਸੀਗਾ ਤੇ ਅੱਖਾਂ ਵੀ ਬਿਲਕੁਲ ਮੀਚੀਆਂ ਹੋਈਆਂ ਸੀ। ਡਰਾਈਵਰ ਸਾਹਿਬ ਨੇ ਕਿਹਾ ਮੈਂ ਮਗਰ ਖੜ੍ਹਾ, ਉਹਨੇ ਕਿਹਾ ਕਿਤੇ ਆਰਿਆਂ ਨੇ ਆਰਿਆਂ ਵਾਲੀ ਸਾਈਡ ਮੁੜਨਾ ਹੈਗਾ। ਉਹਨੇ ਆਰਿਆਂ ਵਾਲੀ ਸਾਈਡ ਮੋੜਨ ਦੀ ਬਜਾਏ ਸਿੱਧਾ ਬੱਸ ਦੇ ਵਿੱਚ ਹੀ ਠੋਕਿਆ ਲਿਆ ਕੇ ਜੀ। ਉਹਦਾ ਬਿਲਕੁਲ ਨਸ਼ਾ ਕੀਤਾ ਹੋਇਆ ਜੀ, ਜਮਾਂ ਟੁੰਨ ਹੈਗਾ ਨਸ਼ਾ ਕਾ, ਪਤਾ ਨਹੀਂ ਟੀਕਾ ਲਾਇਆ, ਪਤਾ ਨਹੀਂ ਕੀ ਕੀਤਾ ਹੋਇਆ ਜੀ।
ਕਿੰਨਾ ਕੁ ਤੇਜ਼ ਸੀਗਾ ਜਾਂ?
ਹਾਂ, ਨਹੀਂ, ਆਟੋ ਜਾਣੀ ਵੀ ਇੰਨਾ ਤੇਜ਼ ਵੀ ਨਹੀਂ ਸੀਗਾ ਜੀ, ਬੱਸ ਵੀ ਸਲੋ ਹੀ ਜਾ ਰਹੀ ਸੀਗੀ ਤੇ ਪਰ ਬੱਸ ਦੇ ਸਿੱਧਾ ਵੱਜਣੇ ਕਰਕੇ ਨੁਕਸਾਨ ਆਟੋ ਦਾ ਜ਼ਿਆਦਾ ਹੋ ਗਿਆ ਜੀ।
ਕੋਈ ਸਵਾਰੀਆਂ ਸੀਗੀਆਂ ਵਿੱਚ?
ਸਵਾਰੀਆਂ ਆਟੋ ਦੇ ਵਿੱਚ ਕੋਈ ਸਵਾਰੀ ਨਹੀਂ ਸੀਗੀ, ਬੱਸ ਵਿੱਚ ਬਸ ਸਵਾਰੀਆਂ ਸੀਗੀਆਂ ਜੀ।
ਤੇ ਨੁਕਸਾਨ ਹੁਣ ਕੀ ਕੀ ਹੋਇਆ?
ਨੁਕਸਾਨ ਆਟੋ ਦਾ ਨੁਕਸਾਨ ਤਾਂ ਕਾਫੀ ਹੋਇਆ ਜੀ ਤੇ ਬੱਸ ਦਾ ਨੁਕਸਾਨ ਹੈਗਾ ਜੀ, ਵੱਡਾ ਸ਼ੀਸ਼ਾ ਟੁੱਟ ਗਿਆ ਜੀ ਤੇ ਬਾਕੀ ਮਾੜਾ ਮੋਟਾ ਪੱਲੇ ਪੁੱਲੇ ਸਾਈਡਾਂ ਤੋਂ ਲੱਗਿਆ ਜੀ। ਟ੍ਰੈਫਿਕ ਅਫਸਰ ਇੰਚਾਰਜ ਵੀ ਪਹੁੰਚ ਚੁੱਕੇ ਇੱਥੇ ਜੀ ਤੇ ਸਿਟੀ ਪੁਲਿਸ ਵੀ ਪਹੁੰਚ ਗਈ ਜੀ। ਉਹਨਾਂ ਨੇ ਸਾਰਾ ਜਾਇਜ਼ਾ ਲੈ ਕੇ ਦੇਖ ਲਿਆ ਜੀ। ਉਹਨਾਂ ਨੇ ਆਟੋ ਨੂੰ ਕਿਹਾ ਵੀ ਸਾਰਿਆਂ ਨੇ ਇੱਥੇ ਵੀ ਜਿੰਨੇ ਵੀ ਆਰਾ ਮਾਰਕੀਟ ਦੇ ਵਿੱਚ ਹੈਗੇ ਆ, ਸਾਰਿਆਂ ਨੇ ਇਹ ਗੱਲ ਦੇਖੀ ਹੋਈ ਵੀ ਉਹਦੀਆਂ ਅੱਖਾਂ ਮੀਚੀਆਂ ਹੋਈਆਂ ਸੀਗੀਆਂ ਜੀ। ਇਹਨਾਂ ਨੇ ਵੀ ਇਹ ਗੱਲ ਕਹੀ ਹੈਗੀ ਆ ਆਰਾ ਮਾਰਕੀਟ ਵਾਲਿਆਂ, ਬਾਕੀ ਮੁਲਾਜ਼ਮ ਜਿਹੜੇ ਪਹੁੰਚੇ ਉਹਨਾਂ ਨੇ ਵੀ ਦੇਖ ਕੇ ਇਹੀ ਸੋਚਿਆ, ਇਹੀ ਦੇਖਿਆ ਹੈਗਾ ਵੀ ਆਟੋ ਬਿਲਕੁਲ ਰੌਂਗ ਸਾਈਡ ਤੇ ਆ ਰਿਹਾ ਸੀਗਾ ਜੀ। ਇਹ ਬਹੁਤ ਹੀ ਕਾਫੀ ਦਿਨ ਹੋ ਗਏ, ਮੈਂ ਵੀ ਟ੍ਰੈਫਿਕ ਵਾਲਿਆਂ ਨੂੰ 2-3 ਵਾਰ ਮਿਲ ਚੁੱਕਿਆ ਜੀ। ਇਸੇ ਕਰਕੇ ਇਹਨਾਂ ਨੂੰ ਕੋਈ ਵੀ ਪਤਾ ਨਹੀਂ ਗਾ ਵੀ ਅਸੀਂ ਕਿ ਜਾਂ ਕਿਵੇਂ ਚਲਾਉਣਾ ਜਾਂ ਕਿਵੇਂ ਨਹੀਂ। ਕੋਈ ਇਹਨਾਂ ਕੋਲੇ ਕਾਗਜ਼ ਪੱਤਰ ਨਹੀਂਗਾ, ਕੋਈ ਇਹਨਾਂ ਕੋਲੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੁਛ ਨਹੀਂਗਾ। ਅੱਛਾ, ਇੱਕ ਬਾਕੀ ਨੰਬਰ 2 ਤੇ ਇਹ ਵੀ ਹੈਗਾ ਜੀ, ਅਸੀਂ ਇਹਨਾਂ ਤੋਂ SSP ਸਾਹਿਬ ਦੇ, DC ਸਾਹਿਬ ਦੇ ਸਾਰਿਆਂ ਦੇ ਐਪਲੀਕੇਸ਼ਨਾਂ ਵੀ ਦੇ ਚੁੱਕੇ ਆ ਜੀ। ਸਾਰੇ ਇਹ ਵੀ ਨਜਾਇਜ਼ ਚੱਲ ਰਹੇ ਆ, ਇਹ ਸਾਡੇ ਰੂਟਾਂ ਦੇ ਉੱਤੇ ਸਾਨੂੰ ਖਰਾਬ ਕਰ ਰਹੇ ਆ। ਇਹ ਬਿਲਕੁਲ ਵੀ ਕੋਈ ਵੀ ਪ੍ਰਸ਼ਾਸਨ ਨੇ ਇਸ ਗੱਲ ਦਾ ਕੋਈ ਗਿਲਾ ਨਹੀਂ ਕੀਤਾ ਗਾ ਜੀ। ਅਸੀਂ ਬਹੁਤ ਵਾਰੀ ਇਸ ਗੱਲ ਸਾਰੇ ਆਪਣਾ ਦੇ ਚੁੱਕੇ ਆ ਜੀ ਐਪਲੀਕੇਸ਼ਨਾਂ ਜੀ।
ਪ੍ਰਸ਼ਾਸਨ ਤਾਂ ਇਹ ਤੇ ਕੋਈ ਕਰ ਨਹੀਂ ਸਕਦਾ,
ਹਾਂਜੀ, ਨਹੀਂ, ਹਾਈ ਕੋਰਟ ਦਾ ਵੀ ਆਰਡਰ ਹੈ ਜੀ, ਹਾਈ ਕੋਰਟ ਦੀ ਐਪਲੀਕੇਸ਼ਨ ਵੀ ਨਾਲ ਲਾਈ ਹੈਗੀ, ਸਾਰਾ ਕੁਝ ਕੀਤਾ ਜੀ।
ਪੰਜਾਬ ਸਰਕਾਰ ਨੂੰ ਕੋਈ ਅਪੀਲ?
ਆਪਾਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ, ਪਰ ਕੋਈ ਨਹੀਂ ਇਸ ਗੱਲ ਦੇ ਉਹਨਾਂ ਨੇ ਗਾਂਹ ਹੀ ਆਪਣਾ ਇਹਨਾਂ ਨੂੰ ਕਹਿ ਦਿੰਦੇ SSP ਸਾਹਿਬ ਨੂੰ ਦੱਸ ਦਿਓ ਜੀ, ਆਪਣੇ RTA ਸਾਹਿਬ ਨੂੰ ਦੱਸ ਦਿਓ। ਅਸੀਂ ਸਾਰੇ ਐਪਲੀਕੇਸ਼ਨਾਂ ਦਿੱਤੀਆਂ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈਗੀ। ਇਹ ਬਿਲਕੁਲ ਹੀ ਕੋਈ ਲਾਇਸੈਂਸ ਨਹੀਂਗਾ ਕਿਸੇ ਦੇ ਥੱਲੇ, ਕਈਆਂ ਦੇ ਤਾਂ ਲੱਤਾਂ ਹੀ ਹੈ ਨਹੀਂਗੀਆਂ ਥੱਲੇ ਜਿਹੜੇ ਚਲਾ ਰਹੇ ਆ ਜੀ।